ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਸੁਣਾਓ ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤੇ ਉਮੀਦ ਆ ਬਾਈ ਸਾਰੇ ਠੀਕ ਠਾਕ ਹੋਵੋਗੇ। ਤੇ ਗਰਮੀ ਨੇ ਵੱਟ ਕੱਢੇ ਪਏ ਆ, ਹੁਣ ਹਵਾ ਚੱਲੀ ਆ ਮਾੜੀ ਜੀ। ਪਸ਼ੂ ਆਪਣੇ ਬਾਹਰ ਹੁੰਦੇ ਇੱਧਰ ਬਾੜੇ ਜਿਹੇ 'ਚ, ਤੇ ਗਿਆਰਾਂ ਕੁ ਵਜੇ ਅੰਦਰ ਲੈ ਆਈਦੇ ਆ। ਤੇ ਅੱਜ ਤਾਂ ਲਾਈਟ ਵੀ ਹੈ ਨਹੀਂ ਗੀ, ਪਰ ਇਨਵਰਟਰ ਪਤਾ ਨਹੀਂ ਕਿੰਨਾ ਕੁ ਟਾਈਮ ਕੱਢੂ। ਆਹ ਦੋ ਪੱਖੇ ਆਪਾਂ ਇਨਵਰਟਰ 'ਤੇ ਕੀਤੇ ਹੋਏ ਨੇ, ਤੇ ਜਦੋਂ ਸਵੇਰੇ ਸਵੇਰੇ ਮੱਛਰ 'ਚ ਧਾਰ ਧੂਰ ਚੋਣੀ ਪੈਂਦੀ ਆ, ਫੇਰ ਬਹਿ ਨਹੀਂ ਹੁੰਦਾ। ਤੇ ਅੱਜ ਤਾਂ ਪਤੰਦਰਾਂ ਨੇ ਤੜਕੇ ਹੀ ਕੱਟ ਲਈ, ਉਹਨਾਂ ਦਾ ਦਸ ਕੁ ਵਜੇ ਦੀ ਗਈ ਹੋਈ ਆ, ਪੌਣੇ ਕੁ ਦਸ ਦੀ। ਦੇਖਦੇ ਹਾਂ ਹੁਣ ਕਦੋਂ ਆਉਂਦੀ ਆ। ਹੋਰ ਸੁਣਾਓ, ਕਾਇਮ ਆ ਸਾਰੇ? ਤੇ ਕਰਦੇ ਆ ਗੱਲਾਂ ਬਾਤਾਂ। ਖੜੀਆਂ ਨੇ ਹੁਣ ਬਾਹਰੋਂ ਆ ਕੇ ਪਾਣੀ ਪੂਣੀ ਪੀ ਲਿਆ, ਟੱਬ ਖਾਲੀ ਕਰਤੇ। ਜੇ ਲਾਈਟ ਹੁੰਦੀ ਤਾਂ ਮੈਂ ਨਾਲ ਦੀ ਨਾਲ ਹੀ ਭਰ ਦਿੰਦਾ ਹੁੰਦਾ। ਤੇ ਆਹ ਦੇਖ ਲਓ, ਹੁਣ ਬਾਹਰੋਂ ਆ ਕੇ ਆਹ ਫੁੱਲ ਟੱਬ ਸੀਗਾ, ਇਹ ਵੀ ਖੜਕਾਤਾ, ਦੂਜਾ ਕਾਲੀ ਨੇ ਦੂਜਾ ਵੀ ਖੜਕਾਤਾ ਹੁਣ। ਆਹ ਦੇ ਹਾਂ ਜੀ, ਇਹ ਵੀ ਨਿਬੇੜੀ ਬੈਠੀ ਆ। ਇਹ ਖੇਡਦੀ ਵੱਧ ਆ, ਪਾਣੀ ਪੀਂਦੀ ਘੱਟ ਆ ਕਾਲੀ। ਤੇ ਕਾਲੀ ਦੀਆਂ ਨਾੜਾਂ ਨੂੜਾਂ ਦੇਖ ਲਓ, ਐਨ ਫੁੱਲ ਖੜੀਆਂ ਨੇ। ਤੇ ਇੱਕ ਇਹਨਾਂ ਦਾ ਬਾ ਕਿੰਨੇ ਦਿਨ ਹੋ ਗਏ ਘੋਲ ਕਰਦੇ ਨੂੰ, ਸੁੱਖਾ ਬਦਲਣ ਵਾਲਾ। ਉਹ ਇੱਕ ਬਾਈ ਨੇ ਸੱਚ ਬਾਈ ਪੁੱਛਿਆ ਸੀਗਾ ਕਮੈਂਟ 'ਚ ਵੀ ਸੁੱਖਾ ਕਿਹਨੂੰ ਕਹਿੰਦੇ ਆ? ਵੀਰੇ ਭੰਗ ਨੂੰ ਕਹਿੰਦੇ ਆ, ਭੰਗ ਨੂੰ ਸੁੱਖਾ ਕਹਿੰਦੇ ਆ ਸਾਡੇ ਕੰਨੀ। ਆਪਦਾ ਆਪਦੀ ਜਾਣੀ ਕਿ ਏਰੀਏ ਦੀ ਬੋਲੀ ਹੁੰਦੀ ਆ, ਤੇ ਸਾਡੇ ਸੁੱਖਾ ਕਹਿ ਦਿੰਦੇ ਆ ਭੰਗ ਨੂੰ। ਤੇ ਉਹ ਨਾ ਰੋਲ ਜੇ ਬਣਾ ਕੇ ਆਹਦੇ ਗਲ 'ਚ ਲਮਕਦੇ ਆ। ਇਹਨੇ ਤਾਂ ਕਢਾ ਲਿਆ, ਪਤਾ ਨਹੀਂ ਇਹ ਖਾ ਗਈ ਖਣੀ ਕਾਲੀ ਖਾ ਗਈ ਇਹਦਾ, ਇਹਨੇ ਤਾਂ ਕਢਾ ਲਿਆ। ਤੇ ਉਹ ਫਿਰ ਪਾ ਦਈਦੇ, ਉਹਦੇ ਨਾਲ ਚਿੱਚੜ ਨਹੀਂ ਲੱਗਦੇ ਭਰਾ। ਚਿੱਚੜਾਂ ਤੋਂ ਜਾਣੀ ਕਿ ਉਹ ਹੋ ਜਾਂਦਾ ਸਿਸਟਮ ਜਿਹਾ, ਕਈ ਦਿਨ ਰੁਕ ਜਾਂਦਾ, ਦਸ ਪੰਦਰਾਂ ਦਿਨ ਅਸਰ ਕਰ ਜਾਂਦਾ ਉਹ, ਦਸ ਕੁ ਦਿਨ ਤਾਂ ਪੱਕਾ ਹੀ ਆ। ਲੱਗੇ ਨਹੀਂ ਹੁਣ ਇਹਨਾਂ ਦੇ, ਆਹ ਦੇ ਗਲ ਨੂੰ ਬੰਨਿਆ ਹੋਇਆ। ਬਾਕੀ ਹੁਣ ਇਹ ਗੱਭਣ ਆ, ਤਾਂ ਦੀ ਦੇਖ ਲਓ ਕਿਵੇਂ ਆ। ਊਂ ਵੀ ਵੱਟ ਵੀ ਜ਼ਿਆਦਾ, ਹੁਣ ਤਾਂ ਮੀਂਹ ਚਾਹੀਦਾ। ਹੋਰ ਬਸ ਵਧੀਆ, ਠੀਕ ਠਾਕ। ਤੇ ਕਈ ਬਾਈਆਂ ਦੇ, ਇੱਕ ਦੋ ਬਾਈਆਂ ਦੇ ਫੋਨ ਆਏ ਸੀਗੇ ਬਈ ਵੀਡੀਓ ਪਾ ਦੂੰ। ਮੈਂ ਵੀਡੀਓ ਯਾਰ ਬਸ ਜਦ ਟਾਈਮ ਲੱਗਦਾ ਆਪਾਂ ਉਦੋਂ ਹੀ ਕਰਨ ਦੀ ਕਰੀਦੀ। ਅੱਜ ਇਹ ਕੁ ਵੇਲੇ ਲੱਗ ਗਿਆ, ਹੁਣ ਗਿਆਰਾਂ ਕੁ ਵਜੇ, ਬਾਰਾਂ ਕੁ ਵਜੇ ਛੱਡ ਦਾਂਗੇ। ਤੇ ਬਸ ਜਦੋਂ ਜੀ ਟਾਈਮ ਲੱਗ ਗਿਆ ਬਾਈ ਉਦੋਂ ਹੀ ਪਾ ਦਈਦੀ ਆ। ਤੇ ਇੱਕ ਬਾਈ ਦਾ ਫੋਨ ਆਇਆ ਸੀਗਾ ਵੀ ਮੈਂ ਬਾਈ ਗਾਈਆਂ ਪਾਉਣੀਆਂ ਨੇ, ਤੇ ਦੋ ਪਾਵਾਂ ਤਿੰਨ ਪਾਵਾਂ। ਇੱਕ ਤਾਂ ਵੀਰੇ ਹੁਣ ਟਾਈਮ ਹੈ ਨਹੀਂ ਪਸ਼ੂ ਪਾਉਣ ਵਾਲਾ ਆਹ, ਜਾਂ ਤਾਂ ਰੁਕ ਜਿਓ। ਵੈਸੇ ਤਾਂ ਮੈਂ ਵੀਰੇ ਨੂੰ ਫੋਨ 'ਤੇ ਵੀ ਦੱਸਤਾ ਸੀ, ਸਾਰਿਆਂ ਨਾਲ ਗੱਲ ਸ਼ੇਅਰ ਤਾਂ ਕਰ ਲਈਦੀ ਆ ਬਾਈ, ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ। ਵੈਸੇ ਪਤਾ ਤਾਂ ਸਾਰੇ ਪਾਸੇ ਹੀ ਹੁੰਦਾ ਵਾ। ਤੇ ਐਂ ਹੁੰਦਾ ਵੀ ਚੱਲ ਨਵਾਂ ਜਿਹਾ ਕੰਮ ਸ਼ੁਰੂ ਕਰਨਾ, ਬੰਦੇ ਨੂੰ ਚਾਅ ਜਿਹਾ ਹੁੰਦਾ, ਫਿਰ ਬੰਦਾ ਕਿਸੇ ਦੀ ਘੱਟ ਹੀ ਸੁਣਦਾ ਹੁੰਦਾ, ਆਪਦੀ ਵੱਧ ਮਰਜ਼ੀ ਕਰਦਾ ਹੁੰਦਾ।
ਅਤੇ ਬਾਈ ਬਣੇ ਆਹ ਦਿਨਾਂ 'ਚ ਨਾ ਡੰਗਰ ਪਾਇਆ ਕਰੋ ਕੋਈ ਵੀ ਨਵਾਂ ਪਾਉਣਾ, ਕਿਉਂਕਿ ਭਰਾ ਫਿਰ ਉਹ ਦੇਣ ਵਾਲੇ ਵੀ ਕੀ ਕਰਨ, ਹੈ ਨਾ। ਚਾਹੇ ਤੁਸੀਂ ਵਪਾਰੀ ਤੋਂ ਲਿਆਉਂਦੇ ਹੋ, ਚਾਹੇ ਕਿਸੇ ਦੇ ਘਰੋਂ ਲਿਆਉਂਦੇ ਹੋ, ਅਗਲੇ ਨੇ ਤਾਂ ਕਹਿਣਾ ਭਾਈ ਇੰਨੇ ਦੁੱਧ 'ਤੇ ਚੱਲਦੀ ਆ, ਹੈ ਨਾ। ਗਾਂਹ ਆ ਕੇ ਉਹ ਘਰੇ ਆ ਕੇ ਆਪਣੇ ਤੌਂਸਣ ਵੱਧ ਲੱਗ ਜੇ, ਗਰਮੀ ਵੱਧ ਮੰਨਣ ਲੱਗ ਜੇ, ਹੈ ਨਾ, ਅਤੇ ਬਾਈ ਉਹ ਫਿਰ ਦੁੱਧ ਉੱਡ ਜਾਂਦਾ ਜਮਾਂ ਹੀ। ਆਹ ਦਿਨਾਂ 'ਚ ਤਾਂ ਬਸ ਉਹੀ ਹਾਲ ਆ ਵੀ ਜਿੰਨੀ ਫੀਡ ਉਨਾ ਦੁੱਧ 'ਤੇ ਕੰਮ ਆ ਜਾਂਦਾ ਵਾ। ਅਤੇ ਫਿਰ ਆਪਾਂ ਗੁੱਸਾ ਕਰਦੇ ਹਾਂ ਵੀ ਸਾਨੂੰ ਗਾਂ ਮਾੜੀ ਮਿਲ ਗਈ ਜਾਂ ਸਾਨੂੰ ਡੰਗਰ ਮਾੜਾ ਮਿਲ ਗਿਆ, ਹੈ ਨਾ, ਆਪਾਂ ਕਿਸੇ 'ਚ ਕਸੂਰ ਕੱਢਦੇ ਹਾਂ। ਇੱਦੂ ਬਿਹਤਰ ਆ ਸਮਝਦਾਰੀ ਵਰਤੀਏ ਬਾਈ ਆਹ ਦਿਨਾਂ 'ਚ, ਆਹ ਦੋ ਕੁ ਮਹੀਨੇ ਕੱਢ ਲਓ, ਅੱਠਵੇਂ ਕੁ ਮਹੀਨੇ ਤੋਂ, ਨੌਵੇਂ ਕੁ ਮਹੀਨੇ ਤੋਂ ਜੇ ਕਿਸੇ ਨੇ ਪਸ਼ੂ ਪਾਉਣੇ ਆ ਤਾਂ ਬਾਈ ਉਹ ਮਹੀਨੇ 'ਚ ਪਾ ਲਿਆ ਕਰੋ, ਕਿਉਂਕਿ ਬਾਈ ਉਹੀ ਟਾਈਮ ਹੁੰਦਾ ਵਾ ਜਿਹੜਾ ਵਾ ਇਹਨਾਂ ਦੇ ਜਾਣੀ ਕਿ ਵਾਤਾਵਰਨ ਆ ਜਿਹੜਾ ਕਹਿ ਲਈਏ, ਟੈਂਪਰੇਚਰ ਇਹਨਾਂ ਦੇ ਅਨੁਕੂਲ ਹੁੰਦਾ। ਬੱਤੀ ਡਿਗਰੀ ਯਾਨੀ ਕਿ ਤੀਹ ਬੱਤੀ ਹੋਣ ਲੱਗ ਜਾਂਦਾ ਉਦੋਂ ਉਦੋਂ ਅਤੇ ਪੈਂਤੀ ਪੂੰਤੀ ਦੇ ਗੇੜ ਫਿਰ ਵੀ ਇਹ ਝੱਲਦੀਆਂ ਨੇ। ਆਹ ਹੁਣ ਵਾਲਾ ਤਾਂ ਪਤੰਦਰ ਦਾ ਚੁਤਾਲੀ ਪੰਤਾਲੀ ਪਹੁੰਚਿਆ ਪਿਆ ਹੁੰਦਾ, ਹੁਣ ਤਾਂ ਬਸ ਧੰਨ ਹੀ ਨੇ ਇਹ ਦੇਈ ਜਾਂਦੀਆਂ ਨੇ ਦੁੱਧ। ਅਤੇ ਇੱਕ ਯਾਰ ਮੈਂ ਇਹ ਗੱਲ ਕਰਨੀ ਸੀ, ਵੀਡੀਓ ਤਾਂ ਪਾਈ ਆ, ਦਵਿੰਦਰ ਬਾਈ ਨੂੰ ਗਾਂ ਚਾਹੀਦੀ ਆ ਅਤੇ ਹੋਵੇ ਆਪਣਾ ਏਰੀਆ, ਪਿੰਡ ਮੇਰਾ ਲਤਾਲਾ ਜੀ ਅਤੇ ਅਹਿਮਦਗੜ੍ਹ ਏਰੀਆ ਵਾ ਆਪਣਾ, ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਭਰਾ ਦੇਖਦੇ ਨੇ, ਜੇ ਕਿਸੇ ਨਵੇਂ ਨੇ ਦੇਖਿਆ ਤਾਂ ਭਰਾ ਵੀਰੇ ਧਿਆਨ ਦੇ ਲਿਓ। ਅਤੇ ਗਾਂ ਚਾਹੀਦੀ ਆ, ਤਿੱਲ ਹੋਵੇ ਤਿੱਲ, ਕਿਉਂਕਿ ਬਾਈ ਥੋੜ੍ਹੀ ਜਿਹੀ ਭਾਅ ਸਿਰ ਮਿਲ ਜਾਂਦੀ ਆ। ਉੱਨੀ ਵੀਹ ਕਿੱਲੋ ਦੁੱਧ ਹੋਵੇ, ਵੀਹ ਕਿੱਲੋ ਦੇ ਆਸ-ਪਾਸ ਦੁੱਧ ਹੋਵੇ, ਹੈ ਨਾ, ਕਿਉਂਕਿ ਬਾਈ ਦੀਆਂ ਲੱਗੀਆਂ ਹੁੰਦੀਆਂ ਨੇ ਬਾਨਾਂ ਬਾਈ ਸਾਰੀਆਂ ਦਵਿੰਦਰ ਦੀਆਂ, ਅਤੇ ਉਹ ਬਾਨਾਂ ਕਰਕੇ ਨਾ ਦੁੱਧ ਟੁੱਟਦਾ। ਫਿਰ ਇੱਕ ਗਾਂ ਮਰ ਗਈ ਬਾਈ ਦੀ, ਵੱਛੀ ਸੀਗੀ ਜਿੱਦਣੇ ਜਾਣੀ ਕਿ ਮੈਂ ਪੰਪ 'ਤੇ ਲੱਗਿਆ ਸੀ ਗੁੱਜਰਾਂਵਾਲੇ, ਉਦੋਂ ਮੈਂ ਦੇਖੀ ਸੀ, ਉਹ ਛੋਟੀ ਜਿਹੀ ਹੁੰਦੀ ਸੀ ਉਦੋਂ, ਛੋਟੀ ਜਿਹੀ ਨਹੀਂ ਕਹਿ ਸਕਦੇ, ਸਾਲ ਕੁ ਦੀ ਸੀਗੀ ਉਦੋਂ, ਸਾਲ ਡੇਢ ਸਾਲ ਦੀ, ਸਾਲ ਕੁ ਸਵਾ ਕੁ ਸਾਲ ਦੀ। ਉਦੋਂ ਬਾਅਦ ਪਤੰਦਰ ਦੀ ਉਹ ਉਹਨੂੰ ਉਹਦੇ ਕਹਿਣ ਵਾਂਗੂ ਵੀ ਚੰਗੀ ਸੇਵਾ ਵੀ ਚੰਗੀ ਪੂਰੀ ਕੀਤੀ, ਪਰ ਉਹ ਛੇਤੀ ਆਸ ਨਹੀਂ ਰਹੀ। ਆਸ ਹੁਣ ਰਹੀ ਜਾਣੀ ਕਿ ਹੁਣ ਤੱਕ ਉਹਦਾ ਬਾਈ ਕੋਲੇ ਟਾਈਮ ਚਾਰ ਸਾਲ ਪੂਰੇ ਹੋ ਗਏ ਸੀ। ਬਾਈ ਕਹਿੰਦਾ ਪਤੰਦਰ ਦੀ ਜਮਾਂ ਸੂਣ ਦੇ ਨੇੜੇ ਆ ਕੇ ਵੀਹ ਕੁ ਦਿਨਾਂ 'ਤੇ ਉਹ ਹ ਜਾਣੀ ਕਿ ਪਤਾ ਨਹੀਂ ਉਹਦਾ ਪਿਛਲਾ ਹੱਡ ਨਿਕਲਿਆ, ਮੂਹਰਲੀਆਂ ਲੱਤਾਂ ਦਾ ਨਿਕਲਿਆ ਜਾਂ ਪਿਛਲੇ ਦਾ ਨਿਕਲਿਆ, ਬੈਠੀ ਨੇ ਜ਼ੋਰ ਜ਼ੋਰ ਮਾਰ ਲਿਆ ਕਿਤੇ ਸੰਗਲ ਟਾਈਟ ਹੋਣਾ, ਅਤੇ ਉਹ ਪਤੰਦਰ ਦੀ ਉਦੋਂ ਬਾਅਦ ਗੇੜੀ ਗੂੜੀ 'ਚ ਪਾ ਕੇ ਖੜ੍ਹੀ ਕਰਦੇ ਰਹੇ, ਪਰ ਗੱਲ ਬਣੀ ਨਹੀਂ। ਪੱਚੀ ਤੀਹ ਹਜ਼ਾਰ ਉੱਤੇ ਵੀ ਲਵਾ ਗਈ ਅਤੇ ਉਹ ਕੱਲ੍ਹ ਪਰਸੋਂ ਬਾਈ ਕਹਿੰਦਾ ਪੂਰੀ ਹੋ ਗਈ। ਉਹ ਬੈਠੀ ਹੋਈ ਸੂਈ ਸੀਗੀ, ਸੈਕਸਡ ਸੀਮਨ ਦੀ ਵੱਛੀ ਸੀਗੀ ਉਹ, ਨਾ ਸੈਕਸਡ ਦੀ ਸੀਮਨ ਦੀ ਗਾਂ ਸੀ ਜਿਹਦੀ ਗਾਹਾਂ ਵੱਛੀ ਸੀ ਉਹ, ਬਹੁਤ ਸੋਹਣੀ ਵੱਛੀ ਸੀ, ਬਾਈ ਨੂੰ ਪਤਾ ਵੀ ਕਿਹੜੇ ਸੀਮਨ ਦੀ ਸੀ ਉਹ, ਪਰ ਬਹੁਤ ਵਧੀਆ ਸੀਗੀ ਮੇਰੇ ਦੇਖਣ ਮੁਤਾਬਕ ਤਾਂ ਬਾਈ ਜਮਾਂ ਪਿਓਰ ਸੀਗੀ। ਅਤੇ ਉਹ ਪਤੰਦਰ ਦੀ ਉਦੋਂ ਬਾਅਦ ਉੱਠੀ ਨਹੀਂ, ਵੀਹ ਕੁ ਦਿਨ ਰਹਿੰਦਿਆਂ ਤੇ ਸੂਣ 'ਤੇ ਬਹਿ ਗਈ ਉਹ, ਜਦੋਂ ਉਹਦਾ ਹੱਡ ਜਿਹਾ ਨਿਕਲਿਆ। ਫਿਰ ਵੱਛਿਆਂ ਵੁੱਛਿਆਂ ਵਾਲੇ ਬਾਈਆਂ ਨੂੰ ਬਾਹਲਿਆਂ ਨੂੰ ਦਿਖਾ ਲਿਆ ਜਿਹੜੇ ਆਪਣੇ ਹੱਡ ਹੁੱਡ ਚਾੜ੍ਹਦੇ ਹੁੰਦੇ ਆ, ਪਰ ਬਣੀ ਨਹੀਂ ਗੱਲ ਬਾਈ। ਅਤੇ ਬੈਠੀ ਹੋਈ ਸੂ ਪਈ ਹੰਟਰ ਦੀ ਵੱਛੀ ਬਹੁਤ ਡਬਲ ਦਿੱਤੀ ਉਹ, ਜਦੋਂ ਕਿਤੇ ਗੇੜੀ 'ਚ ਪਾ ਪੂ ਕੇ ਠਾਲਦੇ ਰਹੇ ਨਾ ਦਾਬ ਦੂਬ ਨਾਲ, ਵੱਛੀ ਵਿੱਚ ਹੀ ਮਰ ਗਈ ਸੀ ਢਿੱਡ ਦੇ।
ਅਤੇ ਹੁਣ ਬਾਈ ਕੋਲੇ ਟੁੱਟਦਾ ਦੁੱਧ, ਚੱਲ ਆਸ ਹੁੰਦੀ ਆ ਬੰਦੇ ਨੂੰ ਹੈ ਨਾ ਵੀ ਆਪਣੀ ਆਹ ਸੂਣ ਵਾਲੀ ਆ, ਅਤੇ ਬੰਦਾ ਦੋ ਘਰ ਹੋਰ ਫੜ ਲੈਂਦਾ। ਉਹ ਪਤੰਦਰ ਦੀ ਹੁਣ ਐਂਡ 'ਤੇ ਧੋਖਾ ਦੇ ਗਈ, ਹੁਣ ਬਾਈ ਕੋਲੇ ਦੁੱਧ ਟੁੱਟਦਾ ਵਾ। ਅਤੇ ਕਾਲੀ ਦੀ ਮਾਂ ਬਾਈ ਨੇ ਦੇਣੀ ਆ, ਅਤੇ ਸਭ ਨੂੰ ਪਤਾ ਬਾਈ ਕਾਲੀ ਦਾ ਵੀ ਕਿਹੋ ਜਿਹੇ ਬੱਚੇ ਕੱਢਦੀ ਆ, ਅਤੇ ਕਾਲੀ ਦੀ ਮਾਂ ਤਾਂ ਜਮਾਂ ਸਿਰਾ ਹੀ ਆ। ਆਹ ਮੈਂ ਵੀਡੀਓ ਲਾਤੀ ਆ ਕਾਲੀ ਦੀ ਮਾਂ ਦੀ, ਦੇਖ ਲਓ। ਅਤੇ ਇਹ ਸੂ ਜਾਣੀ ਕਿ ਜਦੋਂ ਤਾਜ਼ੀ ਸੂਈ ਸੀ, ਪੰਦਰਾਂ ਵੀਹ ਕੁ ਦਿਨਾਂ ਬਾਅਦ ਇਹ ਵੀਡੀਓ ਬਾਈ ਨੇ ਸ਼ੌਂਕੀਆ ਤੌਰ 'ਤੇ ਸਟੇਟਸ ਬਣਾਇਆ ਸੀਗਾ। ਇਹ ਤੁਹਾਨੂੰ ਤਾਂ ਦਿਖਾਉਣ ਨੂੰ ਲਾਈ ਆ ਵੀ ਇੱਥੇ ਤੱਕ ਬਣਦੀ ਆ ਉਹ। ਅਤੇ ਬਾਕੀ ਬਾਈ ਤੋਂ ਡਿਟੇਲ ਪੁੱਛ ਲਿਓ, ਮੈਂ ਨੰਬਰ ਲਾਤਾ ਬਾਈ ਦੇ ਨਾਲ। ਉਹ ਕਾਲੀ ਦੀ ਮਾਂ ਬਾਈ ਨੇ ਦੇਣੀ ਆ, ਕਿਉਂਕਿ ਉਹ ਡਰਾਈ ਕਰਨੀ ਆ। ਹੁਣ ਬਾਈ ਨੂੰ ਐਂ ਹੋ ਗਿਆ ਵੀ ਚੱਲ ਯਾਰ ਜਿਹੜੇ ਘਰ ਲੱਗਿਆ ਚਾਰ ਉਹ ਨਾ ਹਟਣ ਅਤੇ ਦੁੱਧ ਮੇਨਟੇਨ ਰੱਖੀਏ, ਅਤੇ ਉਹਨੂੰ ਕਾਲੀ ਦੀ ਮਾਂ ਨੂੰ ਡਰਾਈ ਕਰਨਾ ਪੈਣਾ, ਦੋ ਢਾਈ ਮਹੀਨੇ ਸਾਂਭਣਾ ਪੈਣਾ ਹੈ ਨਾ। ਅਤੇ ਇਹੀ ਦੋ ਢਾਈ ਮਹੀਨੇ ਦੁੱਧ ਟੁੱਟਣ ਦੇ ਆ, ਗਰਮੀ ਤਾਂ ਊਂ ਵੀ ਟੁੱਟ ਜਾਂਦਾ ਹੈ ਨਾ। ਅਤੇ ਵੀਰ ਬਣਿਆ, ਜੇ ਤਾਂ ਕਿਸੇ ਨੇ ਵੱਟਾ ਸੱਟਾ ਲਾਉਣਾ ਤਾਂ ਤਾਂ ਵੀ ਲਾ ਲਿਓ, ਦੁੱਧ ਚਾਹੀਦਾ ਆਪਾਂ ਨੂੰ ਬਸ, ਠੀਕ ਹੈ ਨਾ, ਮੇਨ ਗੱਲ ਆ। ਚਾਹੇ ਕਾਲੀ ਦੀ ਮਾਂ ਵਿਕ ਕੇ ਨਵੀਂ ਗਾਂ ਆ ਜਾਵੇ, ਉਹ ਵੱਖਰੀ ਗੱਲ ਆ। ਜੇ ਕਿਸੇ ਨੇ ਵੱਟਾ ਸੱਟਾ ਲਾਉਣਾ ਚਾਹੀਦੀ ਹੈ ਗਾਂ ਅਤੇ ਤਾਂ ਵੀ ਲਾ ਲਿਓ, ਦੁੱਧ ਵਾਲੀ ਗਾਂ ਦੇ ਦਿਓ, ਜੇ ਕੋਈ ਸਾਂਭ ਸਕਦਾ ਉਹਨੂੰ ਦੋ ਮਹੀਨੇ ਸਾਂਭ ਲਿਓ ਹੈ ਨਾ। ਅਤੇ ਤੁਸੀਂ ਆਹ ਗਾਂ ਦੇਖ ਹੀ ਲਈ ਹੋਣੀ ਆ ਵੀ ਬਣੀ ਬਣਦੀ ਹੈ ਜਦ ਪੂਰੀ ਸਿਰਾ ਕਰਾਉਂਦੀ ਆ ਉਹ ਦੁੱਧ ਨੂੰ। ਅਤੇ ਬਾਕੀ ਬਾਈ ਜਿਹਨੇ ਗਾਹਾਂ ਆਪਦਾ ਉਹਦੇ ਕਹਿਣ ਨੂੰ ਦੇਖਣਾ ਹੁੰਦਾ ਨਾ ਸਰਕਲ, ਉਸ ਹਿਸਾਬ ਨਾਲ ਆਪਦਾ ਦੇਖ ਲਿਓ ਵੀ ਜੇ ਤਾਂ ਗਾਂ ਨਾ ਗਾਂ ਵੱਟਾ ਸੱਟਾ ਲਾਉਣਾ ਤਾਂ ਦੁੱਧ ਵਾਲੀ ਚਾਹੀਦੀ ਆ ਬਾਈ, ਅਤੇ ਮੇਨ ਗੱਲ ਆ। ਅਤੇ ਜੇ ਕੋਈ ਬਾਈ ਡੈਰੀ ਡੂਰੀ 'ਚ ਪਾਉਂਦਾ ਹੈ ਨਾ, ਚੱਲ ਉਹਦਾ ਤਾਂ ਸਰ ਜੂਗਾ। ਘਰਾਂ ਵਾਲਿਆਂ ਦਾ ਐਂ ਆ ਬਾਈ, ਜੇ ਇੱਕ ਵਾਰੀ ਘਰ ਟੁੱਟ ਕੇ ਫਿਰ ਦੁਬਾਰੇ ਲੱਗਦਾ ਨਹੀਂ ਅਗਲਾ, ਫਿਰ ਕਿਤੇ ਹੋਰ ਜਾ ਵੜਦਾ। ਅਤੇ ਇਸੇ ਮਾਰਾ ਬਾਈ ਦੇਣ ਲੱਗਿਆ ਵਾ ਅਤੇ ਨਵੀਂ ਗਾਂ ਲੈਣੀ ਆ, ਅਤੇ ਉਹ ਵੀ ਭਾਅ ਸਿਰ ਮਿਲ ਜੇ ਤਾਂ ਬਾਹਲਾ ਵਧੀਆ, ਕਿਉਂਕਿ ਪਿਛਲੀ ਗਾਂ 'ਤੇ ਪੈਸੇ ਬਹੁਤ ਲੱਗ ਗਏ ਆ। ਉਹ ਵੀ ਪੱਚੀ ਤੀਹ ਹਜ਼ਾਰ ਉੱਤੇ ਲਵਾ ਗਈ ਆ ਅਤੇ ਤਾਂ ਬਚੀ ਤਾਂ ਵੀ ਨਹੀਂ ਹੈਗੀ। ਅਤੇ ਤਾਂ ਕਰਕੇ ਕਹਿੰਦੇ ਵੀ ਜੇ ਤਿਲ ਗਾਂ ਮਿਲ ਜੇ ਤਾਂ ਜ਼ਰੂਰ ਉਹ ਚਾਹੇ ਕਮੈਂਟ 'ਚ ਦੱਸ ਦਿਓ, ਚਾਹੇ ਬਾਈ ਦਾ ਨੰਬਰ ਲਾਤਾ ਵਾ ਉਹਨੂੰ ਫੋਨ ਕਰ ਲਿਓ ਅਤੇ ਦੱਸ ਦਿਓ ਜ਼ਰੂਰ। ਹੋਵੇ ਆਪਣੇ ਏਰੀਏ 'ਚ, ਲੁਧਿਆਣੇ ਏਰੀਏ 'ਚ, ਬਾਹਲੀ ਦੂਰ ਨਾ ਹੋਵੇ ਜਿੱਥੋਂ ਕਿਰਾਇਆ ਹੀ ਉਹਦੇ ਕਹਿਣ ਵਾਂਗੂ ਪੰਜ ਸੱਤ ਹਜ਼ਾਰ ਰੁਪਏ ਜੇ, ਐਂ ਵੀ ਨਾ ਕਰਿਓ। ਅਤੇ ਨੇੜੇ ਤੇੜੇ ਜੇ ਹੋਈ ਤਾਂ ਕਿਤੇ ਗਾਂ ਦੱਸ ਦਿਓ, ਠੀਕ ਆ ਜੀ। ਇਸੇ ਮਕਸਦ ਨੂੰ ਹੀ ਅੱਜ ਵੀਡੀਓ ਪਾਈ ਆ ਮੈਂ, ਅਤੇ ਜ਼ਰੂਰ ਦੱਸਿਓ ਭਰਾ ਜੇ ਕਿਸੇ ਕੋਲ ਗਾਂ ਹੈਗੀ ਆ। ਅਤੇ ਦੁੱਧ ਘੱਟੋ ਘੱਟ ਅਠਾਰਾਂ ਵੀਹ ਦੇ ਲਵੇ ਤਵੇ ਹੋਵੇ, ਵੀ ਯਾਨੀ ਕਿ ਜ਼ਰੂਰਤ ਪੂਰੀ ਕਰਦੀ ਹੋਵੇ। ਜਿਹੜੀ ਉਹ ਵੱਛੀ ਮਰੀ ਆ ਬਾਈ, ਉਹਨੇ ਦੁੱਧ ਬਹੁਤ ਸੋਹਣਾ ਦੇਣਾ ਸੀਗਾ, ਬਾਰਾਂ ਤੇਰਾਂ ਕਿੱਲੋ ਬੈਠੀ ਦਾ ਬੌਲਾ ਕੱਢਿਆ ਸੀ ਉਹਦੇ ਜਿੱਦੇ ਸੂਈ ਆ ਬਾਈ ਕਹਿੰਦਾ। ਤੁਸੀਂ ਦੇਖ ਲਓ ਵੀ ਕਿੰਨੀ ਵਧੀਆ ਹੋਊਗੀ ਉਹ। ਉਦੋਂ ਬਾਅਦ ਫਿਰ ਜਮਾਂ ਹੀ ਠੰਡੀ ਪੈ ਗਈ, ਫਿਰ ਤਾਂ ਯਾਨੀ ਕਿ ਵਿਚਾਰੀ ਚੱਲ ਗਈ ਹੁਣ ਤਾਂ। ਅਤੇ ਦੇਖਿਓ ਭਰਾ ਆਪਣੇ, ਧਿਆਨ ਰੱਖਿਓ। ਅਤੇ ਬਾਕੀ ਆਹ ਗੱਲ ਆ ਬਈ, ਜਿਹੜੇ ਬਾਈ ਨੇ ਵੀ ਫੋਨ ਕੀਤਾ ਹੈ ਨਾ, ਉਹਦੇ ਮਾਧਿਅਮ ਨਾਲ ਆਪਾਂ ਸਾਰਿਆਂ ਨੂੰ ਦੱਸ ਦਿੰਦੇ ਹਾਂ ਬਾਈ, ਆਹ ਦਿਨਾਂ 'ਚ ਡੰਗਰ ਪਾਉਣ ਦੀ ਖੇਚਲ ਨਾ ਕਰਿਓ। ਜੇ ਤਾਂ ਜਿਵੇਂ ਕੋਈ ਕਾੜੂ ਆ ਹੈ ਨਾ, ਉਹ ਤਾਂ ਪਾ ਸਕਦਾ ਵਾ, ਜਿਹਨੂੰ ਸਾਂਭਣੀਆਂ ਆਉਂਦੀਆਂ ਨੇ ਬਾਈ। ਜੇ ਕਿਸੇ ਨੇ ਨਵਾਂ ਕੰਮ ਤੋਰਨਾ ਬਾਈ, ਉਹ ਨਾ ਕਰਿਓ ਕੰਮ ਇਸ ਕੰਮ ਇਸ ਮੌਸਮ 'ਚ, ਕਿਉਂਕਿ ਆਪਾਂ ਚਾਰ ਗਾਈਆਂ ਲੈ ਕੇ ਬੰਨ੍ਹ ਲਈਏ, ਬਾਅਦ 'ਚੋਂ ਮੇਨਟੇਨ ਨਾ ਹੋਣ ਹੈ ਨਾ। ਕਦੇ ਫੁਹਾਰੇ ਲਾ, ਕਦੇ ਕੁਛ ਕਰ, ਕਦੇ ਮਸਟੈਟਸ ਆ ਗਈ। ਆਹ ਮਹੀਨੇ ਦੋ ਤਾਂ ਜਾਣੀ ਕਿ ਖੱਜਲ ਖੁਆਰੀ ਦੇ ਹੁੰਦੇ ਆ ਬਹੁਤ।
ਅਤੇ ਜਿਹੜਾ ਤਾਂ ਹੈਗਾ ਜਿਹਨੇ ਰੱਖੀਆਂ ਨੇ ਡੰਗਰ, ਉਹ ਆਪਦਾ ਰੱਖ ਲਓ, ਕੋਈ ਚੱਕਰ ਨਹੀਂ ਹੈਗਾ, ਵਧਾਉਣੇ ਆ ਵਧਾ ਲਓ, ਠੀਕ ਆ। ਅਤੇ ਬਸ ਇੰਨਾ ਕੁ ਧਿਆਨ ਰੱਖਿਓ, ਨਵਾਂ ਬੰਦਾ ਹੱਥ ਨਾ ਪਾਇਓ ਆਹ ਦਿਨਾਂ 'ਚ ਇਸ ਕੰਮ ਨੂੰ, ਕਿਉਂਕਿ ਹੱਥ ਖੜ੍ਹੇ ਹੋ ਜਾਂਦੇ ਆ ਬਾਈ ਜਮਾਂ, ਫਿਰ ਤੁਸੀਂ ਕਹਿਣਾ ਵੀ ਦੱਸਿਆ ਨਹੀਂ। ਅਤੇ ਬਾਕੀ ਬਾਈ ਨਾਲ ਤਾਂ ਫੋਨ 'ਤੇ ਗੱਲ ਹੋ ਗਈ ਸੀ, ਹੁਣ ਤਾਂ ਮੈਂ ਕਹਿ ਤਾ ਸੀ ਭਰਾਵਾ ਰੁਕ ਜਾ ਦੋ ਮਹੀਨੇ, ਔਖਾ ਸੌਖਾ ਸਾਰ ਲਾ, ਹੈ ਨਾ। ਬਾਕੀ ਵਧੀਆ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।